ਆਹ ਸ਼ਬਦ ਤੁਸੀਂ ਪੜ੍ਹਦੇ ਹੋ, ਆਮ ਕਰਕੇ ਇੱਕ ਮੁਹਾਵਰਾ ਵਰਤਦੇ ਹੋ, ਨਾ ਤੂੰ ਤਿੰਨਾਂ ਚੋਂ ਨਾ ਤੇਰਾਂ ਚੋਂ। ਆਮ ਕਰਕੇ ਕਿਹਾ ਜਾਂਦਾ ਜਦੋਂ ਮਿੱਤਰ ਕਿਸੇ ਦੇ ਕੰਮ ਨਾ ਨਾ ਆਵੇ ਜਾਂ ਉਹਦੇ ਕੋਲੋਂ ਸਾਡੀ ਲੋੜ ਨਾ ਨਾ ਪੂਰੀ ਹੋਵੇ, ਤੇ ਆਪਾਂ ਆਮ ਕਰਕੇ ਗੱਲ ਕਹਿ ਦਿੰਦੇ ਹਾਂ ਵੀ ਤੂੰ ਤਾਂ ਨਾ ਨਾ ਤਿੰਨਾਂ ਚੋਂ ਹੈ ਤੇ ਨਾ ਤੂੰ ਤੇਰਾਂ ਚੋਂ ਹੈ। ਈਸਾਈ ਮਤ ਦੇ ਜਿਹੜੇ ਸਭ ਤੋਂ ਵੱਡੇ ਜੀਸਸ ਹੋਏ ਨੇ, ਤੇ ਉਹਨਾਂ ਨੂੰ ਜਦੋਂ ਸਲੀਬ ਤੇ ਚੜਾਉਣ ਲੱਗੇ ਨਾ, ਤੇ ਉਹਦੇ ਤੇਰਾਂ ਸਾਥੀ ਜਿਹੜੇ ਸਨ, ਤੇਰਾਂ ਉਹਦੇ ਮੁਰੀਦ ਉਹਦੇ ਨਾਲ ਫੜ ਕੇ ਬੰਦੀ ਬਣਾਏ ਹੋਏ ਸਨ। ਉਹਨਾਂ ਤੇਰਾਂ ਨੂੰ ਪੁੱਛਿਆ ਗਿਆ, ਤੁਸੀਂ ਇਹਦੇ ਚੇਲੇ ਹੋ, ਇਹ ਤੁਹਾਡਾ ਗੁਰੂ ਹੈ? ਪਤਾ ਲੱਗਾ ਸਲੀਬ ਤੇ ਚੜਾਉਣ ਲੱਗੇ ਨੇ, ਹੁਣ ਇਹਨਾਂ ਨੂੰ ਮਾਰ ਦਿੱਤਾ ਜਾਏਗਾ, ਖਤਮ ਕਰ ਦਿੱਤਾ ਜਾਏਗਾ, ਤੇ ਤੇਰਾਂ ਦੇ ਤੇਰਾਂ ਹੀ ਮੁੱਕਰ ਗਏ। ਕਹਿਣ ਲੱਗੇ, ਕਹਿੰਦੇ ਇਹ ਸਾਡਾ ਗੁਰੂ ਨਹੀਂ ਤੇ ਅਸੀਂ ਇਹਦੇ ਚੇਲੇ ਨਹੀਂ। ਜਵਾਬ ਦੇ ਕੇ ਆਪਣੀ ਜਾਨ ਬਚਾ ਕੇ ਚਲੇ ਗਏ। ਹੁਣ ਤਿੰਨ ਕਿਹੜੇ ਨੇ? ਤਿੰਨ ਉਹ ਨੇ ਸਾਧ ਸੰਗਤ ਜਿਹੜੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਨਾਲ ਚਾਂਦਨੀ ਚੌਂਕ ਦਿੱਲੀ ਦੀ ਧਰਤੀ ਤੇ ਸ਼ਹੀਦੀ ਪ੍ਰਾਪਤ ਕਰਨ ਵਾਲੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ। ਉਹ ਤਿੰਨਾਂ ਨੂੰ ਜਦੋਂ ਪੁੱਛਿਆ ਗਿਆ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੁਹਾਡੇ ਗੁਰੂ ਨੇ, ਤੇ ਉਹ ਉਸ ਵਕਤ ਦਾਅਵੇ ਦੇ ਨਾਲ ਬਿਲਕੁਲ ਬੇਝਿਜਕ ਬੇਪਰਵਾਹ ਹੋ ਕੇ ਕਹਿਣ ਲੱਗੇ, ਕਹਿੰਦੇ ਹਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਡੇ ਗੁਰੂ ਹਨ, ਅਸੀਂ ਉਹਨਾਂ ਦੇ ਸਿੱਖ ਹਾਂ। ਜਲਾਦ ਕਹਿਣ ਲੱਗਾ, ਕਹਿੰਦਾ ਤੁਹਾਨੂੰ ਪਤਾ ਹੈ ਜੇ ਤੁਸੀਂ ਇੰਨੀ ਗੱਲ ਕਹੋਗੇ, ਮਨਜ਼ੂਰ ਕਰ ਲਓਗੇ ਵੀ ਅਸੀਂ ਸਿੱਖ ਹਾਂ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਜੀ ਸਾਡੇ ਗੁਰੂ ਨੇ, ਤੇ ਤੁਹਾਨੂੰ ਅਸੀਂ ਤਸੀਹੇ ਦਿਆਂਗੇ, ਆਰੇ ਨਾਲ ਚੀਰ ਦਿੱਤਾ ਜਾਏਗਾ, ਤੁਹਾਨੂੰ ਦੇਗਾਂ ਵਿੱਚ ਉਬਾਲ ਦਿੱਤਾ ਜਾਏਗਾ, ਰੂੰ ਨਾਲ ਲਪੇਟ ਕੇ ਤੁਹਾਨੂੰ ਖਤਮ ਕਰ ਦਿੱਤਾ ਜਾਏਗਾ ਅੱਗ ਲਾ ਕੇ। ਉਹ ਕਹਿਣ ਲੱਗੇ ਸਾਨੂੰ ਕੋਈ ਪਰਵਾਹ ਨਹੀਂ ਹੈ, ਕਿਉਂਕਿ ਗੁਰ ਮੇਰਾ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸੰਭਾਲੇ, ਕਿਉਂਕਿ ਉਹ ਮੇਰਾ ਸਾਥੀ, ਮੇਰਾ ਮਿੱਤਰ, ਮੇਰਾ ਗੁਰੂ ਸਾਡੇ ਨਾਲ ਹੈ। ਤੇ ਸਾਧ ਸੰਗਤ ਇਸ ਕਰਕੇ ਅੱਜ ਕਿਹਾ ਜਾਂਦਾ ਹੈ, ਅੱਜ ਗੁਰੂ ਕੇ ਸਿੱਖਾਂ ਨੂੰ ਇਹ ਗੱਲ ਅਸੀਂ ਪੁੱਛ ਕੇ ਦੇਖੀਏ ਸਾਧ ਸੰਗਤ, ਕੀ ਤੁਸੀਂ ਤੇਰਾਂ ਵਰਗੇ ਹੋ ਜਾਂ ਤਿੰਨਾਂ ਵਰਗੇ ਹੋ? ਕਿਉਂਕਿ ਬਹੁਤਾਂਤ ਮਾਫ ਕਰਿਓ, ਜ਼ੁਬਾਨ ਤੋਂ ਕਹਿਣ ਵਾਲੇ ਬੜੇ ਵੀ ਅਸੀਂ ਗੁਰੂ ਕੇ ਸਿੱਖ ਹਾਂ, ਅਸੀਂ ਗੁਰੂ ਮਹਾਰਾਜ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜੁੜੇ ਹੋਏ ਹਾਂ, ਸਾਡੇ ਗੁਰੂ ਗੁਰੂ ਨਾਨਕ ਮਹਾਰਾਜ, ਸਾਡੇ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ। ਤੇ ਜ਼ੁਬਾਨ ਤੋਂ ਅਸੀਂ ਕਹਿ ਵੀ ਦਿੱਤਾ, ਨਾਮ ਵੀ ਅਸੀਂ ਲਿਖਵਾ ਦਿੱਤਾ ਵੀ ਅਸੀਂ ਸਿੱਖ ਹਾਂ, ਸਿੱਖਾਂ ਦੇ ਘਰ ਵਿੱਚ ਸਾਡਾ ਜਨਮ ਹੋਇਆ। ਪਰ ਸਾਧ ਸੰਗਤ ਜਦੋਂ ਵੇਖੀਦਾ ਨਾ ਜੀਵਨ ਦੇ ਵੱਲ, ਉਸ ਵਕਤ ਅਸਲ ਪਰਖ ਹੁੰਦੀ ਹੈ।